ਅਮਰਤਪਾਲ ਸਿੰਘ ਹੋਰਾਂ ਦੀ ਸੰਸਥਾ ਨੂੰ ਚੁਣੌਤੀ ਦਿੱਤੀ ਗਈ ਹੈ ਕੋਰਟ 'ਚ ਦੂਏ ਪਾਸੇ ਅਮਰਤਪਾਲ ਸਿੰਘ ਦੇ ਸਾਥੀਆਂ ਨੇ ਐਨਐਸਏ ਨੂੰ ਚੁਣੌਤੀ ਦਿੱਤੀ ਅਦਾਲਤ 'ਚ ਬਕਾਇਦਾ ਤੌਰ ਤੇ ਪਟੀਸ਼ਨ ਪਾਈ ਗਈ ਹੈ ਵੀ ਅਮਰਤਪਾਲ ਸਿੰਘ ਦੇ ਸਾਥੀਆਂ ਹੋਰਾਂ ਵੱਲੋਂ ਆ ਗੁਰੀ ਔਜਲਾ ਵੱਲੋਂ ਹੈਨਾ ਗੁਰਮੀਤ ਸਿੰਘ ਵੱਲੋਂ ਕੁਲਵੰਤ ਸਿੰਘ ਬਸੰਤ ਸਿੰਘ ਵੱਲੋਂ ਹੈਨਾ ਕਿ ਨੈਸ਼ਨਲ ਸਕਿਉਰਿਟੀ ਐਕਟ ਦੇ ਤਹਿਤ ਸਾਡੇ ਦੀ ਜਿਹੜੀ ਕਾਰਵਾਈ ਹੈ ਇਹ ਗਲਤ ਹੈ ਐਨਐਸਏ ਨਹੀਂ ਬਣਦਾ ਹਾਈ ਕੋਰਟ 'ਚ ਉਹਨਾਂ ਨੇ ਚੁਣੌਤੀ ਦਿੱਤੀ ਹੈ ਇਸ ਵਾਰ ਸੋ ਇੱਕ ਪਾਸੇ ਇਹ ਹੈ ਦੂਏ ਪਾਸੇ ਭਾਰਤ ਦੀ ਸੰਸਦ ਦੇ ਵਿੱਚ ਬਿਨਾ ਅਮਰਤਪਾਲ ਸਿੰਘ ਦਾ ਨਾਮ ਲਿਆਂ ਵੀ ਚੰਨੀ ਚੰਨੀ ਹੋਈ ਪਈ ਹੈ ਸੰਸਦ ਤੋਂ ਲੈ ਕੇ ਪੰਜਾਬ ਤੱਕ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਸਾਫਕਾ ਮੁੱਖ ਮੰਤਰੀ ਕਾਂਗਰਸ ਦੇ ਐਮਐਲਏ ਰਹੇ ਵਿਰੋਧੀ ਧਿਰ ਦੇ ਲੀਡਰ ਰਹੇ ਕੈਪਟਨ ਦੀ ਸਰਕਾਰ ਚ ਮੰਤਰੀ ਰਹੇ ਤੇ ਫਿਰ ਪੰਜਾਬ ਦੇ ਮੁੱਖ ਮੰਤਰੀ ਬਣੇ ਫਿਰ ਐਮਐਲਏ ਦੀ ਚੋਣ ਇਕਨੀ ਦੋ ਥਾਵਾਂ ਤੋਂ ਹਾਰੇ ਤੇ ਉਸ ਤੋਂ ਬਾਅਦ ਜਿਮਨੀ ਚੋਣ ਦੇ ਵਿੱਚ ਕੋਸ਼ਿਸ਼ ਕੀਤੀ ਜਮਾਉਣ ਦੀ ਨਹੀਂ ਬਾਰੀ ਆਈ ਪਰ ਜਦੋਂ ਆਮ ਚੋਣ ਆਈ ਜਲੰਧਰ ਤੋਂ ਲੋਕ ਸਭਾ ਦੀ ਟਿਕਟ ਮਿਲੀ ਤੇ ਮੈਂਬਰ ਪਾਰਲੀਮੈਂਟ ਬਣ ਕੇ ਸੰਸਦ 'ਚ ਪਹੁੰਚੇ ਤੇ ਸੰਸਦ ਜਦੋਂ ਬੋਲੇ ਤਾਂ ਕਹਿੰਦੇ ਚੰਨੀ ਚੰਨੀ ਕਰਾਤੀ ਅਮਰਤਪਾਲ ਸਿੰਘ ਦਾ ਨਾਂ ਨਹੀਂ ਲਿਆ ਤੇ ਨਾ ਉਹਦਾ ਕੋਈ ਪੱਖ ਪੂਰਿਆ ਉਹਨਾਂ ਨੇ ਮੈਂਬਰ ਪਾਰਲੀਮੈਂਟ ਅਮਰਤਪਾਲ ਸਿੰਘ ਦੇ ਹੱਕਾਂ ਦੀ ਗੱਲ ਕੀਤੀ ਉਸ ਹਲਕੇ ਦੇ ਲੋਕਾਂ ਦੇ ਹੱਕਾਂ ਦੀ ਗੱਲ ਕੀਤੀ ਤੇ ਕਿਹਾ ਕਿ ਐਮਰਜੈਂਸੀ ਨਹੀਂ ਗਈ ਕਿ ਇੱਕ ਚੁਣਿਆ ਐਮਪੀ ਹਾਂ ਆਪਣੀ ਗੱਲ ਨਹੀਂ ਰੱਖ ਸਕਦਾ ਉਸ ਹਲਕੇ ਦੇ ਲੋਕਾਂ ਦੀ ਨੁਮਾਇੰਦਗੀ ਕਰਨ ਦਾ ਹੱਕ ਮਿਲਿਆ ਉਹਨੂੰ ਤੁਸੀਂ ਉਹਦੀ ਗੱਲ ਕਰਨ ਤੋਂ ਰੋਕ ਰਹੇ ਹੋ ਇਹ ਨਹੀਂ ਕਿ ਆ ਕੇ ਐਨਐਸਏ ਹਟਾ ਲੋ ਜਾਂ ਐਨਐਸਏ ਲਾ ਲੋ ਹੈ ਜਾਂ ਜੇਲ੍ਹ ਚ ਰੱਖਣਾ ਨਹੀਂ ਰੱਖਣਾ ਉਹ ਕਾਨੂੰਨੀ ਪ੍ਰਕਿਰਿਆ ਤੇ ਸਵਾਲ ਨਹੀਂ ਖੜਾ ਕੀਤਾ ਅਗਲੇ ਨੇ ਅਗਲੇ ਨੇ ਚੁਣੇ ਹੋਏ ਮੈਂਬਰ ਪਾਰਲੀਮੈਂਟ ਦੇ ਹੱਕਾਂ ਦੇ حوالے ਨਾਲ ਉਸ ਹਲਕੇ ਦੇ ਲੋਕਾਂ ਦੇ حوالے ਨਾਲ ਸਵਾਲ ਖੜਾ ਕੀਤਾ ਹੁਣ ਕਾਂਗਰਸ ਵੀ ਭੱਜੀ ਫਿਰਦੀ ਆ ਇਸ ਮਸਲੇ ਤੋਂ ਪੈਰ ਪਿੱਛਾ ਖਿੱਚੀ ਜਾਂਦੀ ਹੈ ਕਾਂਗਰਸ ਨੂੰ ਲੱਗਦਾ ਕਿ ਅਜੀਤਾ ਇਸੇ ਇਹ ਪੰਨੂ ਦੇ ਦੋ ਪਾਸੇ ਖੜਦੇ ਰਹੇ ਆ ਜਿਵੇਂ ਨਾਲ ਖੜਗੇ ਫੇਰ ਰੋਕਾ ਹੋ ਜੂਗਾ ਹੈ ਉਧਰ ਬੀਜੇਪੀ ਦਾ ਕੱਪੜਿਆਂ ਚੋਂ ਬਾਹਰ ਹੋਈ ਫਿਰਦੀ ਹੈ ਰਵਨੀਤ ਬਿੱਟੂ ਹੋਰਾਂ ਨਾਲ ਤਾਂ ਕੱਲ ਤਕਰਾਰ ਵੀ ਹੋਈ ਉਹ ਚਰਜੀ ਚੰਨੀ ਐਮਰਜੈਂਸੀ ਦੇ ਹਵਾਲੇ ਨਾਲ ਗਣਾਰੇ ਸੀ ਕਿ ਵੀ ਸਿੱਧੂ ਮੂਸੇ ਦਾ ਕਤਲ ਇਹ ਵੀ ਐਮਰਜੈਂਸੀ ਆ ਕਿਸਾਨਾਂ ਨਾਲ ਬਦੀ ਕੀਆ ਵੀ ਐਮਰਜੈਂਸੀ ਆ ਹੈਨਾ ਹਰਿਆਣਾ ਚ ਮਤਲ ਜਿਹੜੀਆਂ ਪਹਿਲਵਾਨ ਧੀਆਂ ਨਾਲ ਟਕਾ ਹੋਇਆ ਉਹ ਵੀ ਐਮਰਜੈਂਸੀ ਆ ਹੈਨਾ ਸੋ ਉਹਨਾਂ ਨੇ ਉਹ ਯੂਪੀ ਚ ਜੋ ਕਾਂਡ ਵਾਪਰੇ ਉਹਦੇ ਵਲ ਵੀ ਕਿ ਇਹ ਵੀ ਐਮਰਜੈਂਸੀ ਆ ਤੇ ਉਹ ਚ ਉਹਨਾਂ ਨੇ ਵੀ ਕਿਹਾ ਕਿ ਚੁਣੇ ਹੋਏ ਨੁਮਾਇੰਦੇ ਨੂੰ ਐਨਐਸਐ ਅ T ਅੰਦਰ ਸਿੱਟਿਆ ਹੋਇਆ ਤੇ ਉਸ ਹਲਕੇ ਦੇ ਲੋਕਾਂ ਦੀ ਆਵਾਜ਼ ਕੌਣ ਬਣੂਗਾ ਹੈ ਇਸ ਲਈ ਕਹਿੰਦੇ ਕਿ ਇਹ ਵੀ ਐਮਰਜੈਂਸੀ ਆ ਸੋ ਇਹ ਚ ਜਦੋਂ ਗਣਾਇਆ ਤੇ ਤਦ ਸੋਸ਼ਲ ਮੀਡੀਆ ਤੇ ਵੀ ਚੰਨੀ ਦੀ ਚਰਚਾ ਸਰਚਿੰਗ ਵੀ ਹੋਈ ਨੈਸ਼ਨਲ ਮੀਡੀਆ ਵੀ ਫਰੋਲ ਦਾ ਨਜ਼ਰ ਆਇਆ ਤੇ ਫਿਰ ਚੰਨੀ ਦੇ ਪੁਰਾਣੇ ਮਾਮਲੇ ਵੀ ਸਭ ਦੀ ਚਰਚਾ ਚਾਈ ਬੇਸ਼ੱਕ ਰਮਨੀਤ ਬਿੱਟੂ ਕਪੜਿਆਂ 'ਚ ਬਾਹਰ ਹੁੰਦੇ ਨਜ਼ਰ ਆਏ ਹੈ ਨਾ ਕਿ ਬਈ ਮੀਟੂ ਦਾ ਮਾਮਲਾ ਚੱਲਦਾ ਵੀ, ਪ੍ਰੇਸ਼ਟਾ ਵੀ ਚੰਨੀ ਜਿੱਥੇ ਨਾ ਵਿਵਾਦਾਂ ਕਰਨ ਚਰਚਾ 'ਚ ਰਹਿੰਦੇ ਨੇ। ਚਾਹੇ ਉਹ ਮੀਟੂ ਦਾ ਮਾਮਲਾ ਫੇਰ ਰੌਲਾ ਪਿਆ ਜੀ ਕਿ ਕੈਪਟਨਿੰਦਰ ਦੇ ਹਾਲੇ ਨਾਲ ਕਿ ਜੀ ਮਾਮਲਾ ਨਿਬੜ ਗਿਆ ਜਦੋਂ ਕਿ ਉਹ ਅਫਸਰ ਕਦੇ ਸਾਹਮਣੇ ਨਹੀਂ ਆਇਆ। ਪਰ ਕਹਿੰਦੇ ਜੀ ਮਾਫੀਨਾਮਾ ਹੋ ਗਿਆ ਜੀ ਗੱਲ ਠੰਡੀ ਹੋ ਗਈ ਹੈ ਨਾ। ਚਾਹੇ ਉਹ ਪ੍ਰੇਸ਼ਟਾਚਾਰ ਵਾਲੇ ਮਾਮਲੇ 'ਚ ਕਿ ਭਤੀਜਾ ਫਸ ਗਿਆ ਜੀ, ਭਾਂਜਾ ਫਸ ਗਿਆ ਜੀ, ਆਹ ਕੀਤਾ ਜੀ ਹੈ ਨਾ ਉਹ ਸਾਰੇ ਵਰਤਾਰੇ। ਚਾਹੇ ਫਿਰ ਕਦੇ ਬੱਕਰੀ ਚੋਲੀ ਇਹ ਕੋਦੇ ਮੰਜਾ ਬੁੰਡਿਆ ਸੋ ਇਹ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਹਾਥੀ ਤੇ ਚੜਨ ਵਾਲਾ ਮਾਮਲਾ ਆ ਅਕੰਧ ਕੱਢ ਲਈ ਜੀ ਇਧਰ ਨੂੰ ਵਸਤੂ ਸ਼ਾਸਤਰ ਦਾ ਮਾਮਲਾ ਬੜੇ ਚਰਚਾਂ ਚ ਰਹਿ ਚਰਨਜੀਤ ਚੰਨੀ ਪਰ ਚਰਨਜੀਤ ਚੰਨੀ ਉਸ ਸਮੇਂ ਬਾਵਾਈ ਖੱਟਣ ਚ ਵੀ ਕੰਮਜਾ ਆ ਹੋਏ ਉਦੇਸ਼ ਭਰ ਦੇ ਵਿੱਚ ਉਸ ਸਮੇਂ ਵੀ ਨਜ਼ਰਾਂ ਚ ਆਏ ਜਦੋਂ ਮੁੱਖ ਮੰਤਰੀ ਹੁੰਦਿਆਂ ਪ੍ਰਧਾਨ ਮੰਤਰੀ ਦੇ ਇੱਕ ਬਿਆਨਾਂ ਨੂੰ ਲੈ ਕੇ ਉਹਨਾਂ ਨੇ ਡਟਮਾ ਸਟੈਂਡ ਲਿਆ ਜਦੋਂ ਰੈਲੀ ਕਰਨ ਲਈ ਨરેન્દ્ર મોદી ਹੋਰੀ ਪੰਜਾਬ ਆਏ ਤੇ ਇੱਕ ਪੁਲ ਦੇ ਉੱਤੇ ਗੱਡੀ ਫਸਣ ਦੇ ਹਵਾਲੇ ਨਾਲ ਜਾ ਕੇ ਏਅਰਪੋਰਟ ਤੇ ਕਹਿੰਦੇ ਕਿ ਆਪਣੇ ਮੁੱਖ ਮੰਤਰੀ ਨੂੰ ਕਹਿ ਦਿਓ ਕਿ ਮੈਂ ਜਿੰਦਾ ਚੱਲਿਆ ਹੈਨਾ ਤੇ ਜਨਾਬ ਨੇ ਸਟੈਂਡ ਲਿਆ ਚਰਨਜੀਤ ਚੰਨੀ ਕਹਿੰਦੇ ਭਈ ਉੱਥੇ ਭੀੜ ਨਹੀਂ ਸੀ ਤੁਸੀਂ ਰੈਲੀ 'ਚ ਜਾਣਾ ਹੀ ਨਹੀਂ ਸੀ ਹੁਣ ਐਵੇਂ ਸਾਡੇ ਸਿਰ ਭਾਂਡਾ ਨਾ ਭੰਨੋ ਹੈਨਾ ਤੋਂ ਸਟੈਂਡ ਲਿਆ ਸਪਾਸਟਰ ਕਹਤਾ ਕਿ ਭਈ ਕੋਈ ਸੁਰੱਖਿਆ ਦੀ ਗੜਬੜੀ ਨਹੀਂ ਆ ਪ੍ਰਧਾਨ ਮੰਤਰੀ ਸਾਹਿਬ ਨੇ ਉੱਥੇ ਰੈਲੀ 'ਚ ਪਹੁੰਚਣਾ ਹੀ ਨਹੀਂ ਸੀਗਾ 5 ਜਨਵਰੀ ਨੂੰ ਨਰਿੰਦਰ ਮੋਦੀ ਹੋਰੀ ਫਰੋਜਪੁਰ ਲਈ ਕਰਨਾ ਹੈ ਬਠਿੰਡਾ ਦੇ 에ਰਪੋਰਟ ਤੋਂ ਜਦੋਂ ਫਰੋਜਪੁਰ ਲਈ ਰਵਾਨਾ ਹੋਏ ਰਸਤੇ 'ਚ ਕਿਸਾਨਾਂ ਨੇ ਜਾਮ ਲਗਾਇਆ ਸੀ ਪੁਲ ਤੇ ਗੱਡੀਆਂ ਖੜੀਆਂ ਰਹੀਆਂ ਦੀਆਂ ਕੁਝ ਫਿਰ ਬਾਕੀ ਦੋ ਦੀਆਂ ਫੋਟੋਆਂ ਜਾਰੀ ਹੋਈਆਂ ਬੜਾ ਕੁਝ ਉਹ ਵੀ ਸ਼ੰਕੇ ਸੋਭੇ ਨੇ ਕਿ ਫੋਟੋਆਂ ਵੀ ਆਏ ਫੋਟੋ ਸੈਸ਼ਨ ਕਰਾਇਆ ਜਿਵੇਂ ਪੀਐਮ ਉਹਦੀ ਟੀਮ ਨੇ ਚਲੋ 15 ਮਿੰਟ ਕਾਫਲਾ ਫਰੋਜਪੁਰ ਪਿੰਡ ਦੇ ਇੱਕ ਫਲਾਈਓਵਰ ਤੇ ਰੁਕਿਆ ਰਿਹਾ ਉਹ ਤੋਂ ਬਾਅਦ ਕਹਿੰਦੇ ਜੀ ਪਾਕਿਸਤਾਨ ਦੀ ਮਸਾਇਲ ਦੀ ਰੇਚ ਆਉਂਦਾ ਜੀ ਇਹ ਬੰਦਦਾ ਨਹੀਂ ਜੇ ਨੀਦਰ ਖੜੇ ਰਹਿਣਾ ਭਾਈ ਗੱਡੀਆਂ ਪਿੱਛੇ ਮੁੜ ਸਕਦੀਆਂ ਸੀ ਕਿਵੇਂ ਚੀਪੋਰਟ ਤੋਂ ਥੱਲੇ ਵੀ ਆ ਸਕਦੇ ਸੀ ਸੋ ਸਕਿਉਰਟੀ ਨੇ ਫੈਸਲਾ ਲੈਣਾ ਸੀ ਨਾ ਸੋ ਉਹਦੇ ਨਾਲ ਪੁਲਿਸ ਅਧਿਕਾਰੀ ਵੀ ਆਏ ਵੀ ਕਿਸਾਨ ਕਿਵੇਂ ਪੁਲਤੇ ਆਏ ਜਦੋਂ ਬਣਿਆ ਸੀ ਬਦਲਮਾ ਰੂਟ ਕਿਉਂ ਨਹੀਂ ਸੀ ਇਹ ਸਾਰੇ ਸਵਾਲ ਚੱਲੇ ਪਰ ਪ੍ਰਧਾਨ ਮੰਤਰੀ ਜੀ 에ਅਰਪੋਰਟ ਤੇ ਜਾ ਕੇ ਕਹਿੰਦੇ ਆਪਣੇ ਮੁੱਖਿਆ ਮੰਤਰੀ ਕੋ ਧੰਨਵਾਦ ਕਹਿ ਦੇਣਾ ਮੈਂ ਜਿੰਦਾ ਲੋਟ ਰਹਾ ਹਾਂ ਇਸ ਦੇ ਜਵਾਬ ਚ ਸਟੈਂਡ ਲਿਆ ਉਹ ਸਟੈਂਡ ਨੂੰ ਲੈ ਕੇ ਚਰਨੀ ਚੰਨੀ ਦੀ ਖਾਸੀ ਚੜ੍ਹਾਈ ਵੀ ਹੋ ਗਈ ਲੋਕਾਂ ਨੇ ਪਸੰਦ ਵੀ ਕੀਤਾ ਵੀ ਕਿ ਠੀਕਾ ਪੰਜਾਬ ਦੇ ਹੱਕ ਸਟੈਂਡ ਲਿਆ ਫਰਜੋ ਕਿ ਮੌਜੂਦਾ ਮੁਕੰਤਰੀ ਸਰਦੋਸ ਨੂੰ ਮਸਲੇ ਦੇ ਮਾਮਲੇ ਤੇ ਬਾਤੀ ਮੰਗੇ ਤੇ ਇਸ ਲਈ ਚੰਨੀ ਹੋਰੀ ਅਕਸਰ ਵਿਵਾਦਾਂ ਚ ਰਹੇ ਨੇ ਚਰਚਾ ਮਚ ਰਹੇ ਨੇ ਮਸਲਿਆਂ ਚ ਰਹੇ ਨੇ ਪਰ ਇੱਕ ਵਾਰ ਫਿਰ ਸੰਸਦ ਦੇ ਵਿੱਚ ਮੌਜੂਦਾ ਐਮਰਜੈਂਸੀ ਦੇ ਹਵਾਲੇ ਨਾਲ ਅਨਲਾਨੀ ਐਮਰਜੈਂਸੀ ਬਾਰੇ ਜਦੋਂ ਸਵਾਲ ਚੱਕਿਆ ਤੇ ਬਿਨਾ ਅਮਰਪਾਲ ਸਿੰਘ ਦਾ ਨਾਮ ਲਿਆ ਹੈਨਾ ਸੋ ਅਮਰਪਾਲ ਸਿੰਘ ਦੀ ਵੀ ਚਰਚਾ ਸੰਸਦ ਤੇ ਨਾਲ ਦੀ ਨਾਲ ਚੰਨੀ ਚੰਨੀ ਵੀ